ਮੋਹਾਲੀ ਦੇ ਇੱਕ ਸਰਕਾਰੀ ਸਕੂਲ ਦੀ, ਜਿੱਥੇ PTM ਦੀ ਸ਼ੁਰੂਆਤ ਵੀ ਹੋ ਚੁੱਕੀ ਹੈ ਤੇ ਬੱਚਿਆਂ ਦੇ ਜਿਹੜੇ ਮਾਪੇ ਨੇ ਤਾਂ ਉਹ ਵੀ ਇੱਥੇ ਆ ਕੇ ਬੱਚਿਆਂ ਦਾ ਜਿਹੜਾ ਨਤੀਜਾ ਨੇ ਤਾਂ ਉਹ ਵੀ ਪ੍ਰਾਪਤ ਕਰ ਰਹੇ ਨੇ।
ਸਰ, ਬਹੁਤ ਬਹੁਤ ਡਿਫਰੈਂਸ ਲੱਗਦਾ ਹੁਣ ਕਿ ਜਿਵੇਂ ਸਰਕਾਰ ਬਹੁਤ ਹੈਲਪ ਕਰਦੀ ਹੈ ਕਿ ਸਰਕਾਰ ਨੂੰ ਸਕੂਲਾਂ ਨੂੰ ਉੱਪਰ ਚੁੱਕਣ ਲਈ, ਔਰ ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਮੈਗਾ PTM ਚੱਲ ਰਹੀ ਹੈ, ਲੱਗ ਨਹੀਂ ਰਿਹਾ ਕਿ ਅਸੀਂ ਸਰਕਾਰੀ ਸਕੂਲ ਦੀ PTM ਅਟੈਂਡ ਕਰ ਰਹੇ ਹਾਂ।
ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਮੈਗਾ PTM ਦੇ ਦੌਰਾਨ, ਇਹ ਬਹੁਤ ਹੀ ਸ਼ਲਾਘਾਯੋਗ ਹੈ ਜੀ। ਇਹਦੇ ਵਿੱਚ ਬੱਚਿਆਂ ਨੇ ਆਪਣਾ ਡਿਸਪਲੇ ਕੀਤਾ, ਬਿਜ਼ਨਸ ਬਲਾਸਟਰ, ਔਰ ਜੋ ਇਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਹੋਰ ਬੜੀਆਂ ਐਕਟੀਵਿਟੀਜ਼ 'ਚ ਪਾਰਟੀਸਪੇਟ ਕੀਤਾ ਹੈ, ਇਹਨਾਂ ਨੇ ਬਿਜ਼ਨਸ ਕਰਨੇ ਸਿੱਖ ਲਏ। ਉਹਨਾਂ ਦੀ ਸੋਚ ਨੂੰ ਸਲਾਮ ਹੈ ਜੀ।
ਇਹ ਅਪਰਚੂਨਿਟੀ ਜੋ ਗਵਰਨਮੈਂਟ ਨੇ ਦਿੱਤੀ ਹੈ PTM ਦੇ ਥਰੂ, ਇੱਕ ਫੈਸਟੀਵਲ ਵਾਲਾ ਮਾਹੌਲ ਇੱਥੇ ਦਿਖ ਰਿਹਾ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਅੱਛਾ ਫੀਲ ਹੋ ਰਿਹਾ, ਬੱਚੇ ਵੀ ਬਹੁਤ ਅੱਛਾ ਫੀਲ ਕਰ ਰਹੇ ਹੈ। ਪੇਰੈਂਟਸ ਨੂੰ ਇੱਕ ਕੌਨਫੀਡੈਂਸ ਹੈ ਗਵਰਨਮੈਂਟ ਦੇ ਉੱਤੇ, ਸਕੂਲ ਦੇ ਉੱਤੇ, ਇੰਸਟੀਟਿਊਸ਼ਨ ਐਂਡ ਅਥਾਰਟੀਜ਼ ਦੇ ਉੱਪਰ ਕਿ ਸਾਡੇ ਬੱਚੇ ਸੇਫ ਹੈਂਡਸ ਦੇ ਵਿੱਚ ਹੈ।
ਸਮਾਰਟ ਸਕੂਲ, ਪ੍ਰਾਈਵੇਟ ਸਕੂਲ ਸਿਰਫ ਪੜ੍ਹਾਈ ਤੱਕ ਸੀਮਿਤ ਹੁੰਦੇ ਹਨ, ਲੇਕਿਨ ਸਰਕਾਰੀ ਸਾਡੇ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਹੋਰ ਐਕਟੀਵਿਟੀਜ਼ ਬਹੁਤ ਜ਼ਿਆਦਾ ਸਮਾਰਟ ਹੋ ਚੁੱਕੇ ਨੇ।
ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਲਈ ਨਿੱਤ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਦੂਸਰੀ ਵਾਰ ਜਿਹੜੀ ਮੈਗਾ PTM ਹੋਣ ਜਾ ਰਹੀ ਹੈ, ਤਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਮੋਹਾਲੀ ਦੇ ਇੱਕ ਸਰਕਾਰੀ ਸਕੂਲ ਦੀ, ਜਿੱਥੇ PTM ਦੀ ਸ਼ੁਰੂਆਤ ਵੀ ਹੋ ਚੁੱਕੀ ਹੈ ਤੇ ਬੱਚਿਆਂ ਦੇ ਜਿਹੜੇ ਮਾਪੇ ਨੇ ਤਾਂ ਉਹ ਵੀ ਇੱਥੇ ਆ ਕੇ ਬੱਚਿਆਂ ਦਾ ਜਿਹੜਾ ਨਤੀਜਾ ਨੇ ਤਾਂ ਉਹ ਵੀ ਪ੍ਰਾਪਤ ਕਰ ਰਹੇ ਨੇ। ਕੀ ਕੁਝ ਬਦਲਾਅ ਹੋਇਆ ਤੇ ਕੀ ਕੁਝ ਨਹੀਂ, ਆਪਾਂ ਉਹ ਵੀ ਦੇਖਾਂਗੇ। ਤੇ ਜਿਸ ਤਰੀਕੇ PTM ਤਾਂ ਹੋ ਰਹੀ ਹੈ ਤੇ ਬੱਚਿਆਂ ਦੇ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਗਏ ਨੇ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਅਮਰਿੰਦਰ ਕੌਰ ਹੈ। ਮੈਂ ਸਰਕਾਰੀ model senior secondary school M S C three B one Mohali ਵਿੱਚ ਪੜ੍ਹਦੀ ਹਾਂ ਅਤੇ ਅੱਜ ਇੱਥੇ ਮੈਗਾ PTM ਹੈ। ਅੱਜ ਮੈਗਾ PTM ਹੈ ਅਤੇ ਤੁਸੀਂ ਦ- ਸਾਰਿਆਂ ਨੂੰ ਦੇਖ ਹੀ ਚੁੱਕੇ ਹੋ ਕਿ ਸਾਰੇ ਪੇਰੈਂਟਸ ਆ ਰਹੇ ਨੇ ਅੱਜ ਸਕੂਲ ਦੇ ਵਿੱਚ ਅਤੇ ਸਾਰਿਆਂ ਦੇ ਰਿਜ਼ਲਟ ਬਾਰੇ ਪਤਾ ਲੱਗ ਰਿਹਾ ਅਤੇ ਬਾਕੀ ਇਹ ਸਕੂਲ ਕਾਫੀ ਉੱਚਾ ਜਾ ਰਿਹਾ ਹੈ। ਸੋ ਹਰਜੋਤ ਸਿੰਘ ਬੈਂਸ ਨੇ ਇਸ ਸਕੂਲ ਨੂੰ ਅੱਗੇ ਵਧਾਉਣ ਦੇ ਬਾਰੇ ਕਾਫੀ ਯਤਨ ਕੀਤੇ ਅਤੇ ਅੱਜ ਅਸੀਂ ਕੁਛ ਇਸ ਸਕੂਲ ਦੇ ਵਿੱਚ ਐਕਟੀਵਿਟੀਜ਼ ਵੀ ਹੋ ਰਹੀਆਂ ਨੇ ਜੋ ਤੁਸੀਂ ਦੇਖ ਹੀ ਰਹੇ ਹੋ ਅੱਜ।
ਬੱਚਾ ਜਿਵੇਂ ਅਸੀਂ ਕਹਿੰਦੇ ਸੀ ਵੀ ਸਕੂਲ ਸਿਰਫ ਪੜ੍ਹਾਈ ਤੱਕ ਸੀਮਿਤ ਹੈ, ਤਾਂ ਹੁਣ ਲੱਗਦਾ ਨਹੀਂ ਵੀ ਸਕੂਲ ਸਿਰਫ ਪੜ੍ਹਾਈ ਤੱਕ ਨਹੀਂ ਤੇ ਹੋਰਾਂ ਵੀ ਐਕਟੀਵਿਟੀਆਂ ਨੂੰ ਨਾਲ ਜੋੜ?
ਹਾਂਜੀ ਹਾਂਜੀ ਜ਼ਰੂਰ। ਸਾਨੂੰ ਇਹ ਲੱਗ ਰਿਹਾ ਕਿ ਹੁਣ ਸਾਡੇ ਸਕੂਲ 'ਚ ਕਾਫੀ ਐਕਟੀਵਿਟੀਜ਼ ਵੀ ਹੋ ਰਹੀਆਂ ਨੇ। ਹਾਂਜੀ।
ਸਾਡੇ ਨਾਲ ਮੈਡਮ ਵੀ ਮੌਜੂਦ ਨੇ। ਮੈਡਮ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਵੀ ਸਕੂਲ ਹੁੰਦੇ ਸੀ ਸਰਕਾਰੀ ਤੇ ਅੱਜ ਦੇ ਸਕੂਲਾਂ 'ਚ ਕਿੰਨਾ ਕੁ ਅੰਤਰ ਜਿਹੜਾ ਨਜ਼ਰ?
ਸਰ, ਹੁਣ ਤੇ ਬਹੁਤ ਜ਼ਿਆਦਾ ਫਰਕ ਹੈ ਪਹਿਲੇ ਸਕੂਲ ਸਰਕਾਰੀ ਨਾਲੋਂ। ਪਹਿਲਾਂ ਵੀ ਸੀ, ਬਟ ਹੁਣ ਲੱਗਦਾ ਜਿਵੇਂ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਬਹੁਤ ਹੀ ਸਰਕਾਰੀ ਸਕੂਲਾਂ ਨੂੰ ਉੱਪਰ ਚੁੱਕਿਆ ਹੈ, ਜਿਹਨਾਂ ਬੱਚਿਆਂ ਨੂੰ ਲੱਗਦਾ ਹੀ ਨਹੀਂ ਕਿ ਉਹ ਸਰਕਾਰੀ ਸਕੂਲ ਪੜ੍ਹਦੇ ਹਨ, ਪ੍ਰਾਈਵੇਟ ਸਕੂਲਾਂ 'ਚ ਲੱਗ ਰਿਹਾ ਕਿ ਪੜ੍ਹ ਰਹੇ ਹੈ। ਸਟੱਡੀ ਦੇ ਨਾਲ ਨਾਲ ਸਾਡੇ ਸਕੂਲ ਸਾਇੰਸ, ਮੈਥ, ਇੱਕ ਵੋਕੇਸ਼ਨਲ ਦੀ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ, ਜਿਨ੍ਹਾਂ 'ਚ ਕਿ ਅੱਜ ਪ੍ਰਦਰਸ਼ਨੀ ਲਗਾਈ ਹੈ ਕਿ ਪੇਰੈਂਟਸ ਦੇਖ ਸਕਣ ਕਿ ਸਾਡੇ ਸਕੂਲ 'ਚ ਕੀ ਕੀ ਚੱਲ ਰਿਹਾ।
ਤਾਂ ਸਾਡੇ ਬੱਚੇ ਸਕੂਲ 'ਚ ਪੜ੍ਹਾਈ ਦੇ ਨਾਲ ਨਾਲ ਕੀ ਕੁਝ ਹੋਰ ਜਿਹੜਾ ਸਿੱਖ?
ਸਰ, ਜਿਵੇਂ ਕਿ ਸਾਡੇ ਵੋਕੇਸ਼ਨ 'ਚ ਫੈਸ਼ਨ ਡਿਜ਼ਾਇਨਿੰਗ ਦਾ ਚੱਲ ਰਿਹਾ, ਬੱਚੇ ਪੂਰੇ ਆਪਣੇ ਗਾਰਮੈਂਟਸ ਬਣਾਉਂਦੇ ਹਨ, ਹੈਂਡਮੇਡ ਪ੍ਰੋਡਕਟਸ ਬਣਾਉਂਦੇ ਬਣਾਉਂਦੇ ਆ ਕਿ ਉਹਨਾਂ ਨੂੰ ਸੇਲ ਆਊਟ ਕਰਦੇ ਹਨ ਬਾਹਰ, ਆਪਣਾ ਬਿਜ਼ਨਸ ਸਟਾਰਟ ਕੀਤਾ ਕਈਆਂ ਨੇ। ਔਰ ਜਿਹੜੇ ਪਾਸ ਆਊਟ ਸਟੂਡੈਂਟਸ ਹੈ, ਉਹਨਾਂ ਨੂੰ ਫੁੱਲ ਫਲੈਜ ਜੋਬ ਕਰ ਰਹੇ ਹਨ ਇੰਡਸਟਰੀ ਵਿੱਚ ਡਿਪਲੋਮਾ ਕਰਕੇ, ਜਿਹਨੂੰ ਅਸੀਂ ਪੂਰੀ ਗਾਈਡੈਂਸ ਨਾਲ ਆਪਣੇ ਦੱਸਦੇ ਹਾਂ ਕਿ ਕਿਵੇਂ ਡਿਪਲੋਮਾ ਕਿਸ ਇੰਸਟੀਚਿਊਟ ਤੋਂ ਕਰਨਾ ਹੈ ਔਰ ਕਿੰਨੇ ਕਿਵੇਂ ਅੱਗੇ ਵਧਣਾ ਹੈ।
ਤਾਂ ਲੱਗਦਾ ਨਹੀਂ ਹੁਣ ਮੈਡਮ, ਇਹ ਪਹਿਲਾਂ ਵਾਲੇ ਸਰਕਾਰੀ ਸਕੂਲ ਦੇ ਲੱਗਦਾ ਬਦਲਾਅ ਹੋ ਗਿਆ?
ਸਰ, ਉਹ ਤਾਂ ਬਹੁਤ ਡਿਫਰੈਂਸ ਲੱਗਦਾ ਹੁਣ ਕਿ ਜਿਵੇਂ ਸਰਕਾਰ ਬਹੁਤ ਹੈਲਪ ਕਰਦੀ ਹੈ ਕਿ ਸਰਕਾਰ ਨੂੰ ਸਕੂਲਾਂ ਨੂੰ ਉੱਪਰ ਚੁੱਕਣ ਲਈ। ਔਰ ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਮੇਗਾ ਪੀਟੀਐਮ ਚੱਲ ਰਹੀ ਹੈ, ਲੱਗ ਨਹੀਂ ਰਿਹਾ ਕਿ ਅਸੀਂ ਸਰਕਾਰੀ ਸਕੂਲ ਦੀ ਪੀਟੀਐਮ ਅਟੈਂਡ ਕਰ ਰਹੇ ਹਾਂ। ਔਰ thank you.
ਤਾਂ ਸਭ ਤੋਂ ਵੱਡੀ ਇੱਕ ਫੀਡਬੈਕ ਦੀ ਵੀ ਸ਼ੁਰੂਆਤ ਕੀਤੀ ਹੈ, ਵੀ ਫੀਡਬੈਕ ਵੀ ਦੱਸੋ। ਹਾਂਜੀ ਮੈਡਮ, ਕਿਸ ਤਰੀਕੇ ਦੇਖਦੇ ਹੋ ਵੀ ਪਹਿਲੀ ਵਾਰ ਹੋਇਆ ਵੀ ਫੀਡਬੈਕ ਵੀ ਦਿਓ ਵੀ ਹੋਰ ਕੀ ਕੀ ਬਦਲਾਅ ਹੋ ਸਕਦੇ ਨੇ ਜਿਹੜਾ ਸਿੱਖਿਆ ਮੰਤਰੀ ਦੇ ਵੱਲੋਂ?
ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਮੈਗਾ ਪੀਟੀਐਮ ਦੇ ਦੌਰਾਨ, ਇਹ ਬਹੁਤ ਹੀ ਸ਼ਲਾਘਾਯੋਗ ਹੈ ਜੀ। ਇਹਦੇ ਵਿੱਚ ਬੱਚਿਆਂ ਨੇ ਆਪਣਾ ਡਿਸਪਲੇ ਕੀਤਾ, ਬਿਜ਼ਨਸ ਬਲਾਸਟਰ, ਔਰ ਜੋ ਇਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਹੋਰ ਬੜੀਆਂ ਐਕਟੀਵਿਟੀਜ਼ 'ਚ ਪਾਰਟੀਸਪੇਟ ਕੀਤਾ ਹੈ, ਇਹਨਾਂ ਨੇ ਬਿਜ਼ਨਸ ਕਰਨੇ ਸਿੱਖ ਲਏ। ਉਹਨਾਂ ਦੀ ਸੋਚ ਨੂੰ ਸਲਾਮ ਹੈ ਜੀ। ਅਸੀਂ ਉਹਨਾਂ ਨੇ ਜਿਹੜੇ ਪਦਚਿੰਨ੍ਹ ਦੇ ਰਹੇ ਹੈ, ਅਸੀਂ ਉਹਨਾਂ ਦੇ ਨਾਲ ਹਾਂ ਜੀ, ਅਸੀਂ ਨਾਲ ਨਾਲ ਚੱਲਾਂਗੇ, ਬੱਚਿਆਂ ਨੂੰ ਲੈ ਕੇ ਚੱਲਾਂਗੇ। ਤੇ I think ਉਹਨਾਂ ਦੇ ਕੋਲ ਸਾਡੇ ਨਾਲੋਂ ਬਹੁਤ ਜ਼ਿਆਦਾ ਵਧੀਆ ਆਈਡੀਆਜ਼ ਹੈਗੇ ਆ, ਜੋ ਉਹ ਸਾਨੂੰ ਦੇ ਰਹੇ ਆ, ਸਾਨੂੰ ਅ, ਬਹੁਤ ਮਾਣ ਹੈ।
ਇਹ ਤਾਂ ਪਹਿਲਾਂ ਵੀ ਮੈਡਮ ਬਹੁਤ ਸਰਕਾਰਾਂ ਰਹੀਆਂ ਨੇ, ਤਾਂ ਬੱਚੇ ਨੂੰ ਪੇਰੈਂਟਸ ਦਾ ਹੁੰਦਾ ਸੀ ਵੀ ਸਰਕਾਰੀ ਸਕੂਲ 'ਚ ਨਹੀਂ ਪੜਾਉਣਾ, ਉੱਥੇ ਦੀ ਸਿੱਖਿਆ ਨਹੀਂ ਚੰਗੀ। ਤਾਂ ਅੱਜ ਲੱਗਦਾ ਵੀ ਸਿੱਖਿਆ ਜਿਹੜੀ ਬਹੁਤ ਉੱਚੀ ਹੋ ਚੁੱਕੀ ਹੈ?
ਸਿੱਖਿਆ ਦਾ ਜੀ ਬਹੁਤ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਹੈ, ਬੱਚਿਆਂ ਨੂੰ ਨਵੇਂ ਤੋਂ ਨਵਾਂ ਅ, ਜਿਵੇਂ ਕਹਿ ਰਹੇ ਟਕਨੀਕਾਂ ਸਿਖਾਈਆਂ ਜਾ ਰਹੀਆਂ, ਟੀਚਰਸ ਜਿਹੜੇ ਹੈਗੇ ਆ ਉਹ ਅਪ ਟੂ ਡੇਟ ਹੋ ਰਹੇ ਹੈ। ਔਰ ਜਿਵੇਂ ਕਹਿ ਨਾ ਬਿਜ਼ਨਸ ਮਾਸਟਰ, ਬੱਚਿਆਂ ਨੂੰ ਬਚਪਨ ਤੋਂ ਹੀ, ਜਿਵੇਂ ਕਹਿ ਲਓ ਕਿ ਬਹੁਤ ਛੋਟੀ ਉਮਰ ਤੋਂ ਹੀ ਇੱਕ ਬੀਜ ਪਾਇਆ ਜਾ ਰਿਹਾ ਹੈ ਔਰ ਉਸੇ ਦਾ ਹੀ ਇਹ ਨਤੀਜਾ ਹੈ ਜੀ, ਬੱਚੇ ਅੱਜ ਆਪਣਾ ਵੇਚਦੇ ਵੀ ਹੈ ਔਰ ਆਪਣਾ ਕਰ ਵੀ ਰਹੇ ਹੈ। ਅਤੇ ਡਿਸਪਲੇ ਕਰਨ ਦਾ ਸਾਡਾ ਮਕਸਦ ਹੀ ਇਹੀ ਹੈ ਕਿ ਆਉਣ ਵਾਲੇ ਜਿਹੜੇ ਵੀ ਆ ਰਹੇ ਪੇਰੈਂਟਸ ਵੀ ਦੇਖਣ, ਉਹ ਆਪਣੇ ਬੱਚਿਆਂ ਨੂੰ ਸ਼ਾਬਾਸ਼ੀ ਦੇ ਸਕਣ ਕਿ ਬੱਚੇ ਇੰਨਾ ਅੱਛਾ ਕੰਮ ਕਰ ਰਹੇ ਹੈ ਔਰ ਸ- ਸਾਡੇ ਸਿੱਖਿਆ ਮੰਤਰੀ ਦਾ ਧੰਨਵਾਦ ਵੀ ਕਰ ਸਕਣ ਕਿ ਉਹਨਾਂ ਦੇ ਚਿੰਨ੍ਹਾਂ ਕਰਕੇ ਇਹ ਸਭ ਕੁਝ ਚੱਲ ਰਿਹਾ ਜੀ। ਠੀਕ ਹੈ ਜੀ। ਤੇ
ਤਾਂ ਇਹ ਅੱਜ ਸਰਕਾਰੀ ਸਕੂਲ ਨਹੀਂ ਰਹੇ, ਸਮਾਰਟ ਸਕੂਲ ਬਣ ਚੁੱਕੇ।
ਸਮਾਰਟ ਸਕੂਲ ਪ੍ਰਾਈਵੇਟ ਸਕੂਲ 'ਚ ਸਿਰਫ ਪੜ੍ਹਾਈ ਤੱਕ ਸੀਮਿਤ ਹੁੰਦੇ ਆ, ਲੇਕਿਨ ਸਰਕਾਰੀ ਸਾਡੇ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਹੋਰ ਐਕਟੀਵਿਟੀਜ਼ ਬਹੁਤ ਜ਼ਿਆਦਾ ਸਮਾਰਟ ਹੋ ਚੁੱਕੇ ਹੈ।
ਸਹੀ ਹੈ। ਤਾਂ ਸਕੂਲ ਦੇ ਵਿੱਚ ਦੂਸਰੀ ਵਾਰ ਜਿਹੜੀ ਮੈਗਾ ਪੀਟੀਐਮ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਜੋ ਅ, ਬੱਚਿਆਂ ਦੇ ਮਾਪੇ ਆਪਣੇ ਬੱਚਿਆਂ ਦਾ ਹਰ ਇੱਕ ਰਿਵਿਊ ਲੈ ਸਕਣ, ਤਾਂ ਕਿਸ ਤਰੀਕੇ ਸਾਡਾ ਬੱਚਾ ਜਿਹੜਾ ਗਰੋ ਕਰ ਰਿਹਾ ਤੇ ਸਿੱਖਿਆ ਦੇ ਵਿੱਚ ਕਿੰਨਾ ਕੁ ਉੱਚਾ ਪੱਧਰ ਜਿਹੜਾ ਹਾਸਲ ਕਰ ਰਿਹਾ। ਮੈਡਮ, ਕਿਸ ਤਰੀਕੇ ਦੇਖਦੇ ਹੋ ਅੱਜ ਮੈਗਾ ਪੀਟੀਐਮ ਸੀ, ਕਿੱਦਾਂ ਰਵੱਈਆ ਅ, ਮਿਲਿਆ ਪੇਰੈਂਟਸ ਦਾ, ਕਿਵੇਂ ਬੱਚਿਆਂ ਦਾ?
ਪੇਰੈਂਟਸ ਦਾ ਪੋਜ਼ਿਟਿਵ ਰਵੱਈਆ ਮਿਲਿਆ।
ਮਤਲਬ ਸਾਰੇ
ਪੇਰੈਂਟਸ ਨੇ ਬੋਲਿਆ ਕਿ ਸਕੂਲ ਬਹੁਤ ਵਧੀਆ
ਪੂਰਾ ਮੋਹਾਲੀ ਦਾ ਬੈਸਟ ਸਕੂਲ ਹੈ ਜੀ।
ਵੀ ਵਨ ਤੇ ਸਾਰੇ ਪੇਰੈਂਟਸ ਨੇ ਬੋਲਿਆ ਕਿ ਬੱਚੇ ਅੱਛਾ ਪਰਫਾਰਮ ਕਰ ਰਹੇ ਹੈ ਐਂਡ ਐਸਓਈ ਦੀ ਕਲਾਸਿਸ ਲੱਗਦੀਆਂ ਲੱਗਦੀਆਂ ਬੱਚਿਆਂ ਨੂੰ ਗਵਰਨਮੈਂਟ ਨੇ
ਦੀਆਂ ਕਲਾਸਿਸ ਯੂਨੀਫਾਰਮ ਦਿੱਤੀ ਹੈ, ਬੁੱਕਸ ਬੱਚਿਆਂ ਨੂੰ ਦੇ ਰਹੇ ਹੈਗੇ ਆ ਗੌਰਮੈਂਟ ਤੋਂ।
ਹੂੰ
ਸਾਰਿਆਂ ਦਾ ਪੋਜ਼ੀਟਿਵ ਆਇਆ ਕਿ ਬਹੁਤ ਅੱਛੀ ਪ੍ਰੋਗਰੈਸ ਹੋ ਰਹੀ ਹੈ ਬੱਚਿਆਂ ਦੀ।
ਸਹੀ।
ਕਈ ਲੋਕਾਂ ਨੇ ਮਤਲਬ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਬੱਚੇ ਗੌਰਮੈਂਟ ਵਿੱਚ ਲਗਾਏ ਆ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਪੇਰੈਂਟਸ।
ਤਾਂ ਪੁਰਾਣੇ ਰਿਕਾਰਡ ਦੀ ਗੱਲ ਕਰੀ ਤਾਂ ਹੁਣ ਤੱਕ ਕਿੰਨਾ ਕੁ ਜਿਹੜਾ ਅੰਤਰ ਨਜ਼ਰ ਆਇਆ ਬੱਚਿਆਂ ਦਾ ਵੀ, ਕਿੰਨੇ ਕੁ ਜਿਹੜੀ ਗਿਣਤੀ ਵਧੀ ਹੈ?
ਮਤਲਬ ਸਾਡੇ ਸਕੂਲ 'ਚ ਤਾਂ ਮਤਲਬ ਫਿਫਟੀ ਪਰਸੈਂਟ ਜ਼ਿਆਦਾ ਵਧੀ ਹੈ, ਮਤਲਬ ਜਿੰਨੇ ਬੱਚੇ ਸੀਗੇ ਪਹਿਲਾਂ ਉਸ ਤੋਂ ਮਤਲਬ ਡਬਲ ਹੋਏ ਹੈ।
ਸਹੀ ਹੈ। ਤਾਂ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਜਿਹੜੇ ਇੱਥੇ?
ਬਿਲਕੁਲ ਸਰ, ਪ੍ਰਾਈਵੇਟ ਸਕੂਲਾਂ ਦੇ ਟੌਪ ਦੇ ਸਕੂਲਾਂ ਤੋਂ ਹਟ ਕੇ ਬੱਚੇ ਗੌਰਮੈਂਟ ਸਕੂਲ 'ਚ ਇੱਥੇ ਥ੍ਰੀ ਬੀ ਵਨ ਸਕੂਲ 'ਚ ਆਏ ਹੈ, ਤਾਂ ਪੋਜ਼ੀਟਿਵ ਰਿਹਾ ਰਵੱਈਆ ਸਾਰਾ।
ਸਹੀ ਹੈ। ਹਾਂ, ਕਿਸ ਤਰੀਕੇ ਦੇਖਦੇ ਹੋ ਹਰਜੋਤ ਬੈਂਸ ਲਗਾਤਾਰ ਲੱਗੇ ਹੋਏ ਨੇ ਸਿੱਖਿਆ ਦਾ ਮਿਆਰ ਉੱਚਾ ਚੱਕਣ ਨੂੰ ਲੈ ਕੇ, ਤਾਂ ਆਪ ਵੀ ਖੁਦ ਜਿਹੜਾ ਬੱਚਿਆਂ ਨਾਲ ਵੀ ਗੱਲਬਾਤ ਕਰ?
ਬਿਲਕੁਲ ਬਿਲਕੁਲ ਸਰ, ਉਹਨਾਂ ਦੀਆਂ ਕੋਸ਼ਿਸ਼ਾਂ ਬਿਲਕੁਲ ਕਾਮਯਾਬ ਹੋਈਆਂ ਹਰਜੋਤ ਸਰ ਦੀਆਂ।
ਹੂੰ
ਤਾਂ ਮਤਲਬ ਬਿਲਕੁਲ ਟੀਚਰ ਵੀ ਖੁਸ਼ ਹੈ ਕਿ ਜੋ ਬੱਚੇ ਟੀ ਪੇਰੈਂਟਸ ਅੱਛਾ ਰਿਸਪਾਂਸ ਦੇ ਕੇ ਜਾ ਰਹੇ ਹੈ।
ਹੂੰ
ਇਹ ਇੱਕ ਮੇਗਾ ਪੀਟੀਐਮ ਦਾ ਬਹੁਤ ਮਤਲਬ ਸਹੀ ਹੈ ਕਿ ਪੇਰੈਂਟਸ ਟੀਚਰ ਨੂੰ ਮਿਲ ਸਕਦੇ ਆ ਔਰ ਟੀਚਰ ਪੇਰੈਂਟਸ ਨੂੰ, ਔਰ ਔਰ ਪੂਰਾ ਕਲੀਅਰ ਕਰ ਸਕਦੇ ਆ ਸਟੂਡੈਂਟ ਦੇ ਅਬਾਊਟ ਸਾਰੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਤਾਂ ਮੈਡਮ, ਕਿਸ ਤਰੀਕੇ ਦੇਖਦੇ ਹੋ, ਮਾਤਾ ਪਿਤਾ ਬੱਚੇ ਨੂੰ ਸਕੂਲ ਛੱਡ ਦਿੰਦੇ ਨੇ ਵੀ ਸਾਡੇ ਬੱਚਾ ਟੀਚਰ ਦੇ ਹੱਥ ਹੈ, ਤਾਂ ਕਿੰਨਾ ਕੁ ਅੱਜ ਮੈਗਾ ਪੀਟੀਐਮ ਦਾ ਜਿਹੜਾ ਅਸਰ ਨਜ਼ਰ?
ਬਹੁਤ ਅੱਛਾ ਲੱਗਿਆ ਮੈਨੂੰ, ਪੇਰੈਂਟਸ ਬਹੁਤ ਐਕਸਾਈਟਿਡ ਸੀ ਜਾਣ ਕੇ, ਤੇ ਉਹਨਾਂ ਇਹ ਅਪਰਚੂਨਿਟੀ ਜੋ ਗਵਰਨਮੈਂਟ ਨੇ ਦਿੱਤੀ ਹੈ ਪੀਟੀਐਮ ਦੇ ਥਰੂ, ਇੱਕ ਫੈਸਟੀਵਲ ਵਾਲਾ ਮਾਹੌਲ ਇੱਥੇ ਦਿਖ ਰਿਹਾ ਹੈ ਤੇ ਇਹਦੇ ਨਾਲ ਬਹੁਤ ਜ਼ਿਆਦਾ ਅੱਛਾ ਫੀਲ ਹੋ ਰਿਹਾ, ਬੱਚੇ ਵੀ ਬਹੁਤ ਅੱਛਾ ਫੀਲ ਕਰ ਰਹੇ ਹੈ।
ਜੀ। ਹੂੰ
ਪੇਰੈਂਟਸ ਨੂੰ ਇੱਕ ਕੌਨਫੀਡੈਂਸ ਹੈ ਗਵਰਨਮੈਂਟ ਦੇ ਉੱਤੇ, ਸਕੂਲ ਦੇ ਉੱਤੇ, ਇੰਸਟੀਟਿਊਸ਼ਨ ਐਂਡ ਅਥਾਰਟੀਜ਼ ਦੇ ਉੱਪਰ ਕਿ ਸਾਡੇ ਬੱਚੇ ਸੇਫ ਹੈਂਡਸ ਦੇ ਵਿੱਚ ਹੈ ਤੇ ਅਸੀਂ ਇਹਨਾਂ ਨੂੰ ਇੱਥੇ ਭੇਜ ਕੇ ਅਸੀਂ ਕੁਝ ਅੱਛਾ ਕੀਤਾ ਹੈ ਕਿ ਗਵਰਨਮੈਂਟ ਸਾਡਾ ਪੂਰਾ ਧਿਆਨ ਦੇ ਰਹੀ ਹੈ ਤੇ ਸਾਡੇ ਬੱਚੇ ਸੇਫ ਹੈਂਡਸ ਹੈ।
ਹੂੰ ਸਹੀ ਹੈ, ਹੂੰ
ਉਹਨਾਂ ਨੂੰ ਅੱਗੇ ਫਿਊਚਰ ਦੇ ਵਿੱਚ ਉਹਨਾਂ ਦੇ ਵਿੱਚ ਅੱਛਾ ਫਿਊਚਰ ਨਜ਼ਰ ਆ ਰਿਹਾ ਆਪਣੇ ਬੱਚਿਆਂ ਦੇ ਵਿੱਚ ਕਿ ਇਹੋ ਜਿਹੀਆਂ ਓਪਰਚੁਨਿਟੀਜ਼, ਬੈਨੀਫਿਟਸ ਉਹਨਾਂ ਨੂੰ ਗਵਰਨਮੈਂਟ ਦਿੰਦੀ ਰਹੇਗੀ ਤਾਂ ਪੇਰੈਂਟਸ ਬਹੁਤ ਖੁਸ਼ ਹੈ।
ਸਹੀ ਹੈ, ਸਹੀ ਹੈ, ਸਹੀ। ਤਾਂ ਅਸੀਂ ਵੀ ਮਾਤਾ ਪਿਤਾ ਨਾਲ ਗੱਲ ਕੀਤੀ ਹੈ, ਸਭ ਤੋਂ ਵੱਡੀ ਐਪਰੀਸ਼ੀਏਟ ਜਾਂ ਸਰਕਾਰ ਜਾਂ ਟੀਚਰ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇੱਕ ਟੀਚਰ ਦੇ ਪੜ੍ਹਾਏ ਹੋਏ ਬੱਚਾ ਅਸੀਂ ਕਹਿ ਦਈਏ ਚੰਗਾ ਮੁਕਾਮ ਹਾਸਲ ਕਰਦਾ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਸਰ। ਅੱਜ ਬੱਚੇ ਜਿੱਦਾਂ ਪੇਰੈਂਟਸ ਬੋਲ ਕੇ ਗਏ ਹੈ ਕਿ ਤੁਸੀਂ ਅੱਛਾ ਪੜ੍ਹਾ ਰਹੇ ਹੋ, ਤੁਹਾਡੇ ਪਰਫੋਰਮੈਂਸ ਅੱਛੀ ਹੈ, ਬੱਚੇ ਅੱਛਾ ਸਿੱਖ ਪਾ ਰਹੇ ਐਗਜ਼ਾਮਸ 'ਚੋਂ ਮਾਰਕਸ ਅੱਛੇ ਆ ਰਹੇ, ਤਾਂ ਇਹ ਮੈਨੂੰ ਬਹੁਤ ਅੱਛਾ ਲੱਗਦਾ।
ਹਾਂ। ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਇੱਕ ਆਤਮਾ ਦੀ ਖੁਰਾਕ ਹੈ ਸਾਡੀ, ਤੇ ਜੋ ਸਾਨੂੰ ਸੈਲਰੀ ਮਿਲਦੀ ਹੈ ਉਹ ਲਾਈਫ ਦੀ ਨੈਸੈਸਿਟੀ ਹੈ, ਉਹ ਵੀ ਸਾਨੂੰ ਆਪਣੇ ਘਰ ਦੇ ਲਈ ਚਾਹੀਦੀ ਹੈ, ਬਟ ਇੱਦਾਂ ਦੀ ਐਪਰੀਸੀਏਸ਼ਨ ਨਾਲ ਸਾਡੀ ਆਤਮਾ ਹੈ ਜੋ ਪੀਸਫੁਲ ਮਾਈਂਡ ਜਿਹੜਾ ਹੈ ਉਹਦੇ ਨਾਲ ਅਸੀਂ ਹੋਰ ਮੋਟੀਵੇਟ ਹੋਏ ਹਾਂ।
ਹੂੰ ਹੂੰ ਸਹੀ ਹੈ। ਤਾਂ ਬੱਚੇ ਪੜ੍ਹਨ ਪੜ੍ਹ ਕੇ ਜਦੋਂ ਨਾਮ ਰੋਸ਼ਨ ਕਰਦਾ ਤਾਂ ਟੀਚਰ ਨੂੰ ਸਭ ਤੋਂ ਵੱਡੀ ਖੁਸ਼ੀ ਹੁੰਦੀ।
ਐਬਸੋਲਿਊਟਲੀ, ਬਹੁਤ ਜ਼ਿਆਦਾ ਖੁਸ਼ੀ। I am very happy, ਮੈਨੂੰ ਬਹੁਤ ਖੁਸ਼ੀ ਹੋਈ ਹੈ ਅੱਜ। ਸਾਰਾ ਦਿਨ ਬੇਸ਼ੱਕ ਕੋਈ ਖਾਣ ਨੂੰ ਵੀ ਨਹੀਂ ਦੇਵੇ, ਨੀਂਦ ਵੀ ਨਹੀਂ ਆਣੀ ਸੋਚ ਸੋਚ ਕੇ, ਮੈਂ I am very glad.
ਸਹੀ ਹੈ, ਸਹੀ ਹੈ। ਤਾਂ ਮੈਡਮ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਪ੍ਰਾਈਵੇਟ ਸਕੂਲਾਂ ਨੂੰ ਬੜਾਵਾ ਦਿੱਤਾ ਜਾਂਦਾ, ਪਰ ਹੁਣ ਸਰਕਾਰੀ ਸਕੂਲਾਂ ਜਿਸ ਮੁਕਾਮ ਤੇ ਨੇ, ਸਰਕਾਰੀ ਸਕੂਲ 'ਚ ਹਰ ਇੱਕ ਸੁਵਿਧਾ ਜਿਹੜੀ ਮਿਲਦੀ ਹੈ।
ਯੈਸ, ਐਬਸੋਲਿਊਟਲੀ, ਬਹੁਤ ਬੈਨੀਫਿਟਸ ਮਿਲ ਰਹੇ ਹੈ।
ਹਾਂ।
ਤੋ ਬੱਚਿਆਂ ਨੂੰ ਜੋ ਪੇਰੈਂਟਸ ਥੋੜ੍ਹਾ ਜਿਹਾ ਇਹ ਸੋਚਦੇ ਆ ਕਿ ਸਾਡੀ ਅਰਨਿੰਗਸ ਨਹੀਂ ਆਉਣੀਆਂ, ਤਾਂ ਉਹਨਾਂ ਲਈ ਬਹੁਤ ਜ਼ਿਆਦਾ ਬੈਨੀਫਿਟਸ ਹੈ ਸਕੂਲ ਦੇ ਵਿੱਚ, ਤੇ ਉਹਨਾਂ ਨੂੰ ਇਕੁਅਲ ਕੁਆਲਿਟੀ ਦੀ ਐਜੂਕੇਸ਼ਨ ਵੀ ਨਾਲ ਮਿਲ ਰਹੀ ਹੈ ਬੈਨੀਫਿਟਸ ਦੇ ਨਾਲ ਨਾਲ, ਤਾਂ ਪੇਰੈਂਟਸ ਪ੍ਰੈਫਰ ਕਰਦੇ ਆ।
ਹੂੰ ਸਹੀ ਹੈ। ਤਾਂ ਸਭ ਤੋਂ ਪਹਿਲੀ ਸਕੂਲ ਦੀ ਸ਼ੁਰੂਆਤ ਹੁੰਦੀ ਹੈ ਬੱਚਿਆਂ ਤੋਂ, ਤਾਂ ਬੱਚਿਆਂ ਤੋਂ ਜਦੋਂ ਮੈਗਾ ਪੀਟੀਐਮ ਦੀ ਸ਼ੁਰੂਆਤ ਹੋਈ ਤਾਂ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਸਰਕਾਰ ਦੇ ਬਦਲਾਅ ਸਿੱਖਿਆ ਨੂੰ ਲੈ ਕੇ, ਤਾਂ ਦੂਜੇ ਪਾਸੇ ਗੱਲ ਕਰੀਏ ਅਧਿਆਪਕ ਨੂੰ ਲੈ ਕੇ ਬੱਚਿਆਂ ਦੀ ਚੰਗੀ ਸਿੱਖਿਆ ਜਿਹੜੀ ਪ੍ਰਦਾਨ ਕਰ ਰਹੇ ਨੇ, ਤਾਂ ਉਹਨਾਂ ਦੀ ਵੀ ਚਰਚਾ ਹੋਈ ਤੇ ਅੱਜ ਮੈਗਾ ਪੀਟੀਐਮ ਦੇ ਵਿੱਚ ਹਰ ਇੱਕ ਮਾਪੇ ਦੇ ਵੱਲੋਂ ਆਪਣੇ ਬੱਚੇ ਦੀ ਚੰਗੀ ਸਿੱਖਿਆ ਨੂੰ ਲੈ ਕੇ ਅਤੇ ਹਰ ਇੱਕ ਸੁਝਾਅ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ। ਮੋਹਾਲੀ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ, ਧੰਨਵਾਦ।